ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਅਸ਼ੋਕ ਇੱਕ ਟੈਕਸੀ ਡਰਾਈਵਰ ਸੀ ਤੇ ਉਸ ਨੂੰ ਇਹ ਟੈਕਸੀ ਵੀ ਆਪਣੀ ਮਾਂ ਦੇ ਆਸ਼ੀਰਵਾਦ ਕਾਰਨ ਮਿਲੀ ਸੀ। ਜਦੋਂ ਉਹ ਬਹੁਤ ਛੋਟਾ ਸੀ ਤਾਂ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ। ਉਸ ਦੀ ਮਾਂ ਨੇ ਸਖਤ ਮਿਹਨਤ ਕਰਕੇ ਉਸ ਦਾ ਪਾਲਣ ਪੋਸ਼ਣ ਕੀਤਾ। ਜਿਵੇਂ ਹੀ ਅਸ਼ੋਕ ਨੇ ਹੋਸ਼ ਸੰਭਾਲੀ, ਉਹ ਮਜ਼ਦੂਰੀ ਦਾ ਕੰਮ ਕਰਨ ਲੱਗਾ। ਉਹ ਸਵੇਰੇ ਸਵੇਰੇ ਬੱਸ ਸਟੈਂਡ ਤੇ ਜਾ ਕੇ ਖੜਾ ਹੋ ਜਾਂਦਾ। ਲੋਕਾਂ ਦਾ ਉਹ ਭਾਰੀ ਸਮਾਨ ਉਤਾਰਨ ਵਿੱਚ ਉਹਨਾਂ ਦੀ ਮਦਦ ਕਰਦਾ ਤਾਂ ਲੋਕ ਉਸ ਨੂੰ ਕੁਝ ਪੈਸੇ ਦੇ ਦਿੰਦੇ। ਉਹ ਕਦੇ ਵੀ ਕਿਸੇ ਕੰਮ ਨੂੰ ਛੋਟਾ ਨਹੀਂ ਸਮਝਦਾ ਸੀ। ਉਸ ਨੂੰ ਜੋ ਵੀ ਕੰਮ ਮਿਲਿਆ, ਉਹ ਖੁਸ਼ੀ-ਖੁਸ਼ੀ ਕਰਨ ਲੱਗ ਪੈਂਦਾ। ਰਾਤ ਤੱਕ ਉਹ ਇੰਨੇ ਪੈਸੇ ਕਮਾ ਲੈਂਦਾ ਸੀ ਕਿ ਮਾਂ ਪੁੱਤ ਦੋਵੇਂ ਆਰਾਮ ਨਾਲ ਰੋਟੀ ਖਾ ਸਕਦੇ ਸਨ। ਪਰ ਇੱਕ ਵਾਰ ਅਸ਼ੋਕ ਨੂੰ ਇੱਕ ਪਰਸ ਡਿੱਗਿਆ ਹੋਇਆ ਮਿਲਿਆ, ਜਿਸ ਦੇ ਅੰਦਰ ਚੰਗੀ ਰਕਮ ਸੀ। ਇਹ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਘਰ ਆ ਕੇ ਉਸਨੇ ਆਪਣੀ ਮਾਂ ਨੂੰ ਕਿਹਾ, "ਮਾਂ, ਰੱਬ ਨੇ ਸਾਡੀ ਸੁਣ ਲਈ ਹੈ।" ਮਾਂ ਨੇ ਪੁੱਛਿਆ, "ਕੀ ਹੋਇਆ?" ਇਸ ਲਈ ਉਸਨੇ ਪਰਸ ਆਪਣੀ ਮਾਂ ਦੇ ਹੱਥਾਂ ਵਿੱਚ ਰੱਖ ਦਿੱਤਾ। ਉਸਨੇ ਕਿਹਾ ਕਿ ਇਸ ਵਿੱਚ 2 ਲੱਖ ਰੁਪਏ ਹਨ ਤੇ ਮੈਨੂੰ ਇਹ ਜ਼ਮੀਨ ਤੇ ਪਏ ਹੋਏ ਮਿਲੇ ਹਨ। ਉਸ ਦੀ ਮਾਂ ਕਹਿਣ ਲੱਗੀ ਕਿ ਇਸ ਚੀਜ਼ ਤੇ ਸਾਡਾ ਕੋਈ ਹੱਕ ਨਹੀਂ ਹੈ। ਇਹ ਤੈਨੂੰ ਜਿੱਥੋਂ ਮਿਲਿਆ, ਉੱਥੇ ਜਾ ਕੇ ਪੁੱਛ ਕਿ ਮੈਨੂੰ ਕੀਮਤੀ ਸਮਾਨ ਮਿਲਿਆ ਹੈ। ਜੇ ਕੋਈ ਇਸ ਦੀ ਨਿਸ਼ਾਨੀ ਦੱਸ ਦੇਵੇ ਤਾਂ ਉਹ ਲੈ ਲਵੇ। ਹੋ ਸਕਦਾ ਹੈ ਕਿ ਕੋਈ ਲੋੜਵੰਦ ਹੋਵੇ, ਕਿਸੇ ਗਰੀਬ ਬੰਦੇ ਦੀ ਸਾਰੀ ਬਚਤ ਇਸ ਪਰਸ ਵਿੱਚ ਹੋਵੇ। ਮਾਂ ਦੀ ਗੱਲ ਸੁਣ ਕੇ ਅਸ਼ੋਕ ਉਸੇ ਥਾਂ ਚਲਾ ਗਿਆ ਜਿੱਥੋਂ ਉਸ ਨੂੰ ਪਰਸ ਮਿਲਿਆ ਸੀ। ਉੱਥੇ ਉਸਨੇ ਸਾਰਿਆਂ ਦੇ ਸਾਹਮਣੇ ਕਿਹਾ ਕਿ ਉਸ ਨੂੰ ਇੱਥੋਂ ਇੱਕ ਕੀਮਤੀ ਚੀਜ਼ ਮਿਲੀ ਹੈ, ਪਰ ਜੋ ਵੀ ਮੈਨੂੰ ਇਸ ਦੀ ਨਿਸ਼ਾਨੀ ਦੱਸੇਗਾ, ਮੈਂ ਉਸ ਨੂੰ ਦੇ ਦਿਆਂਗਾ। ਤੇ ਉਸਨੇ ਕੁਝ ਮਹੀਨਿਆਂ ਤੱਕ ਅਜਿਹਾ ਕੀਤਾ ਸੀ, ਪਰ ਉਸ ਪਰਸ ਦਾ ਕੋਈ ਮਾਲਕ ਉਸ ਦੇ ਕੋਲ ਨਹੀਂ ਪਹੁੰਚਿਆ ਸੀ। ਫਿਰ ਅਸ਼ੋਕ ਨੇ ਉਹਨਾਂ ਪੈਸਿਆਂ ਨਾਲ ਇੱਕ ਪੁਰਾਣੀ ਟੈਕਸੀ ਖਰੀਦੀ ਤੇ ਆਪਣਾ ਗੁਜ਼ਾਰਾ ਚਲਾਉਣ ਲੱਗਾ। ਉਹ ਬਹੁਤ ਇਮਾਨਦਾਰ ਸੀ। ਉਸ ਦੀ ਮਾਂ ਉਸ ਨੂੰ ਹਮੇਸ਼ਾ ਇਮਾਨਦਾਰੀ ਨਾਲ ਪੈਸਾ ਕਮਾਉਣ ਦੀ ਸਲਾਹ ਦਿੰਦੀ ਸੀ। ਪਰ ਉਸ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਹਾਦਸਾ ਵਾਪਰ ਗਿਆ ਜਿਸ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਉਹ ਟੈਕਸੀ ਚਲਾ ਰਿਹਾ ਸੀ। ਰਾਤ ਨੂੰ ਟੈਕਸੀ ਵਿੱਚ ਸਵਾਰ ਆਖਰੀ ਯਾਤਰੀ ਦੀ ਮੰਜ਼ਲ ਸ਼ਹਿਰ ਤੋਂ ਬਹੁਤ ਦੂਰ ਸੀ। ਅਸ਼ੋਕ ਨੂੰ ਰਾਤ ਦੇ 12 ਵੱਜ ਗਏ ਸੀ। ਵਾਪਸ ਆਉਂਦੇ ਸਮੇਂ ਉਸਨੇ ਕਾਰ ਦੀ ਰਫ਼ਤਾਰ ਕਾਫੀ ਵਧਾ ਲਈ ਸੀ ਕਿ ਜਦੋਂ ਦੋ ਮੁੰਡਿਆਂ ਨੇ ਉਸ ਨੂੰ ਹੱਥ ਦੇ ਕੇ ਰੋਕ ਲਿਆ। ਉਸਨੇ ਜਿਵੇਂ ਹੀ ਉਹਨਾਂ ਦੋਵਾਂ ਮੁੰਡਿਆਂ ਦੇ ਸਾਹਮਣੇ ਕਾਰ ਖੜ੍ਹੀ ਕੀਤੀ ਤਾਂ ਉਹ ਪਰੇਸ਼ਾਨ ਲੱਗ ਰਹੇ ਸੀ। ਅਸ਼ੋਕ ਨੂੰ ਕਹਿਣ ਲੱਗੇ, "ਸਾਨੂੰ ਇੱਕ ਥਾਂ ਤੇ ਛੱਡ ਆਵੋ, ਉੱਥੇ ਪਹੁੰਚਣਾ ਸਾਡੇ ਲਈ ਬਹੁਤ ਜ਼ਰੂਰੀ ਹੈ।" ਅਸ਼ੋਕ ਨੇ ਕਿਹਾ ਕਿ ਰਾਤ ਦੇ 12:30 ਵੱਜ ਗਏ ਹਨ ਤੇ ਮੈਂ ਆਪਣੇ ਘਰ ਜਾਣਾ ਹੈ। ਉਹ ਮੁੰਡੇ ਕਹਿਣ ਲੱਗੇ ਕਿ ਅਸੀਂ ਤੈਨੂੰ ਮੂੰਹ ਮੰਗੀ ਰਕਮ ਦੇਵਾਂਗੇ, ਪਰ ਇਸ ਸਮੇਂ ਤੁਹਾਡੇ ਤੋਂ ਇਲਾਵਾ ਸਾਨੂੰ ਇੱਥੇ ਕੋਈ ਹੋਰ ਟੈਕਸੀ ਵਾਲਾ ਵੀ ਨਹੀਂ ਦਿਖਾਈ ਦੇ ਰਿਹਾ ਤੇ ਅੱਜ ਸਾਡੇ ਲਈ ਉੱਥੇ ਪਹੁੰਚਣਾ ਬਹੁਤ ਜ਼ਰੂਰੀ ਹੈ।
ਅਸ਼ੋਕ ਨੇ ਡੂੰਘਾ ਸਾਹ ਲਿਆ ਤੇ ਕਿਹਾ, "ਚਲੋ ਬੈਠੋ।" ਅਸ਼ੋਕ ਹੈਰਾਨ ਰਹਿ ਗਿਆ ਜਦੋਂ ਉਸਨੇ ਉਹਨਾਂ ਮੁੰਡਿਆਂ ਦੇ ਹੱਥਾਂ ਵਿੱਚ ਕੁਝ ਅਜਿਹਾ ਦੇਖਿਆ ਜਿਸ ਨਾਲ ਉਹ ਦੰਗ ਰਹਿ ਗਿਆ, ਪਰ ਉਸਨੇ ਕੁਝ ਨਾ ਕਿਹਾ। ਉਹ ਮੁੰਡਿਆਂ ਨੂੰ ਉਹਨਾਂ ਦੀ ਮੰਜ਼ਿਲ ਤੇ ਲਿਜਾਣ ਹੀ ਵਾਲਾ ਸੀ ਕਿ ਰਸਤੇ ਵਿੱਚ ਮੁੰਡਿਆਂ ਨੇ ਕਾਰ ਰੁਕਵਾ ਲਈ। ਉਹਨਾਂ ਕਿਹਾ, "ਕੁਝ ਦੇਰ ਲਈ ਇੱਥੇ ਕਾਰ ਰੋਕ ਲਵੋ, ਅਸੀਂ ਹੁਣੇ ਆਉਂਦੇ ਹਾਂ।" ਉਹ ਆਪਣੇ ਹੱਥ ਵਿਚਲੇ ਔਜ਼ਾਰ ਉਸ ਦੀ ਟੈਕਸੀ ਵਿੱਚ ਹੀ ਛੱਡ ਕੇ ਗਏ। ਅਸ਼ੋਕ ਬਹੁਤ ਚਿੰਤਾ ਵਿੱਚ ਸੀ, ਸੋਚ ਰਿਹਾ ਸੀ ਕਿ ਲੋਕ ਕੌਣ ਹਨ। ਅਜੇ ਉਹ ਸੋਚ ਹੀ ਰਿਹਾ ਸੀ ਕਿ ਉਹ ਦੋਵੇਂ ਮੁੰਡੇ ਵਾਪਸ ਆ ਗਏ ਤੇ ਉਹਨਾਂ ਦੇ ਨਾਲ ਇੱਕ 18-19 ਸਾਲ ਦੀ ਕੁੜੀ ਸੀ, ਜਿਸ ਨੇ ਸ਼ਾਲ ਲਈ ਹੋਈ ਸੀ। ਉਹ ਚਿਹਰੇ ਤੋਂ ਬਹੁਤ ਡਰੀ ਹੋਈ ਲੱਗ ਰਹੀ ਸੀ। ਉਹਨਾਂ ਦੋਵਾਂ ਮੁੰਡਿਆਂ ਨੇ ਕੁੜੀ ਨੂੰ ਗੁੱਸੇ ਨਾਲ ਵੇਖਿਆ ਤੇ ਕਹਿਣ ਲੱਗੇ, "ਕਾਰ ਵਿੱਚ ਬੈਠ ਜਾਵੋ।" ਉਹ ਵਿਚਾਰੀ ਚੁੱਪਚਾਪ ਟੈਕਸੀ ਵਿੱਚ ਬੈਠ ਗਈ। ਇੱਕ ਮੁੰਡਾ ਉਸਦੇ ਸੱਜੇ ਤੇ ਦੂਜਾ ਉਸਦੇ ਖੱਬੇ ਪਾਸੇ ਬੈਠਾ ਸੀ। ਅਸ਼ੋਕ ਵੀ ਆਪਣੇ ਸਾਹਮਣੇ ਵਾਲੇ ਸ਼ੀਸ਼ੇ ਵਿੱਚੋਂ ਵਾਰ-ਵਾਰ ਪਿੱਛੇ ਵੱਲ ਦੇਖ ਰਿਹਾ ਸੀ। ਉਹ ਕੁੜੀ ਰੋ ਰਹੀ ਸੀ। ਅਸ਼ੋਕ ਨੂੰ ਕੁਝ ਗਲਤ ਹੋਣ ਦਾ ਅਹਿਸਾਸ ਹੋ ਗਿਆ ਸੀ, ਕਿਉਂਕਿ ਨੌਜਵਾਨਾਂ ਕੋਲ ਚਾਕੂ, ਰੱਸੀ ਤੇ ਕਹੀ ਸੀ। ਫਿਰ ਜਦੋਂ ਕੁੜੀ ਉੱਚੀ ਰੋਣ ਲੱਗੀ ਤਾਂ ਦੋਵੇਂ ਮੁੰਡਿਆਂ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਕਿਹਾ, "ਤੂੰ ਰੋਣਾ ਬੰਦ ਕਰ, ਨਹੀਂ ਤਾਂ ਤੇਰਾ ਗਲਾ ਘੁੱਟ ਕੇ ਤੈਨੂੰ ਇੱਥੇ ਹੀ ਮਾਰ ਦੇਵਾਂਗੇ।" ਕੁੜੀ ਵਾਰ-ਵਾਰ ਕਹਿ ਰਹੀ ਸੀ ਕਿ ਮੈਂ ਬੇਕਸੂਰ ਹਾਂ, ਪਰ ਦੋਵੇਂ ਮੁੰਡੇ ਉਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਅਸ਼ੋਕ ਨੇ ਫੈਸਲਾ ਕਰ ਲਿਆ ਸੀ ਕਿ ਹੁਣ ਉਸਨੇ ਕੀ ਕਰਨਾ ਹੈ, ਪਰ ਉਸ ਨੂੰ ਪਤਾ ਨਹੀਂ ਸੀ ਕਿ ਇਸ ਦਾ ਨਤੀਜਾ ਕੀ ਨਿਕਲੇਗਾ। ਉਸਨੇ ਆਪਣੀ ਕਾਰ ਦੀ ਰਫ਼ਤਾਰ ਹੌਲੀ ਕਰਕੇ ਅਚਾਨਕ ਕਾਰ ਰੋਕ ਦਿੱਤੀ। ਦੋਵੇਂ ਮੁੰਡੇ ਉਸ ਨੂੰ ਪੁੱਛਣ ਲੱਗੇ ਕਿ ਉਸਨੇ ਕਾਰ ਕਿਉਂ ਰੋਕੀ ਹੈ। ਉਸਨੇ ਕਿਹਾ, "ਮੈਨੂੰ ਦੇਖਣ ਦਿਓ ਕੀ ਮਾਮਲਾ ਹੈ। ਵੈਸੇ ਵੀ ਮੇਰੀ ਕਾਰ ਕਾਫੀ ਪੁਰਾਣੀ ਹੈ, ਮੈਂ ਰੋਜ਼-ਰੋਜ਼ ਇਸ ਤੇ ਪੈਸੇ ਖਰਚ ਕਰਕੇ ਥੱਕ ਗਿਆ ਹਾਂ।" ਉਸਨੇ ਕਾਰ ਤੋਂ ਹੇਠਾਂ ਉਤਰ ਕੇ ਕਾਰ ਦਾ ਬੋਨਟ ਖੋਲ੍ਹ ਕੇ ਚੈੱਕ ਕਰਨਾ ਸ਼ੁਰੂ ਕਰ ਦਿੱਤਾ। ਕੁਝ ਦੇਰ ਇੱਧਰ-ਉੱਧਰ ਚੈਕਿੰਗ ਕਰਨ ਤੋਂ ਬਾਅਦ ਉਹ ਵਾਪਸ ਆ ਕੇ ਕਾਰ ਵਿੱਚ ਬੈਠ ਗਿਆ ਤੇ ਕਹਿਣ ਲੱਗਾ, "ਕਾਰ ਧੱਕੇ ਨਾਲ ਸਟਾਰਟ ਹੋ ਜਾਵੇਗੀ। ਜੇਕਰ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ ਤਾਂ ਥੋੜ੍ਹਾ ਜਿਹਾ ਧੱਕਾ ਮਾਰ ਦਿਓ ਤਾਂ ਜੋ ਸਟਾਰਟ ਹੋ ਜਾਵੇ ਤੇ ਮੈਂ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਪਹੁੰਚਾ ਕੇ ਘਰ ਜਾ ਸਕਾਂ। ਉਹ ਦੋਵੇਂ ਮੁੰਡੇ ਟੈਕਸੀ ਤੋਂ ਹੇਠਾਂ ਉਤਰ ਗਏ। ਉਹ ਕੁੜੀ ਅਜੇ ਵੀ ਰੋ ਰਹੀ ਸੀ। ਉਹ ਦੋਵੇਂ ਮੁੰਡੇ ਉਸ ਦੀ ਟੈਕਸੀ ਨੂੰ ਧੱਕਾ ਮਾਰਨ ਲੱਗੇ। ਅਸ਼ੋਕ ਨੇ ਆਪਣੀ ਕਾਰ ਸਟਾਰਟ ਕੀਤੀ ਤੇ ਇਸ ਤੋਂ ਬਾਅਦ ਉਸਨੇ ਤੇਜ਼ ਰਫ਼ਤਾਰ ਨਾਲ ਕਾਰ ਨੂੰ ਭਜਾ ਲਿਆ। ਉਹ ਦੋਵੇਂ ਮੁੰਡੇ ਪਿੱਛੇ ਤੋਂ ਰੌਲਾ ਪਾਉਣ ਲੱਗੇ ਕਿ ਤੂੰ ਇਹ ਕਾਰ ਕਿਉਂ ਭਜਾ ਰਿਹਾ ਹੈ, ਪਰ ਅਸ਼ੋਕ ਨੇ ਇੱਕ ਨਾ ਸੁਣੀ। ਉਹ ਤੇਜ਼ ਸਪੀਡ ਨਾਲ ਗੱਡੀ ਅੱਗੇ ਭਜਾ ਕੇ ਲੈ ਗਿਆ। ਉਹ ਸੜਕ ਤਾਂ ਵੈਸੇ ਵੀ ਸੁੰਨਸਾਨ ਸੀ।
ਇਸ ਲਈ ਉਸ ਸਮੇਂ ਸੜਕ ਤੇ ਕੋਈ ਹੋਰ ਗੱਡੀ ਨਹੀਂ ਚੱਲ ਰਹੀ ਸੀ ਜਿਸ 'ਚ ਬੈਠ ਕੇ ਉਹ ਅਸ਼ੋਕ ਦੀ ਗੱਡੀ ਦਾ ਪਿੱਛਾ ਕਰਦੀ। ਉਹ ਕੁੜੀ ਪਹਿਲਾਂ ਤਾਂ ਇਹ ਸਭ ਦੇਖ ਕੇ ਚੁੱਪ ਰਹੀ, ਪਰ ਫਿਰ ਘਬਰਾ ਕੇ ਕਹਿਣ ਲੱਗੀ, ਤੁਸੀਂ ਗੱਡੀ ਇੰਨੀ ਤੇਜ਼ ਕਿਉਂ ਚਲਾ ਰਹੇ ਹੋ? ਮੇਰੇ ਨਾਲ ਕੁਝ ਵੀ ਗਲਤ ਨਾ ਕਰਨਾ। ਅਸ਼ੋਕ ਨੇ ਉਸ ਕੁੜੀ ਨੂੰ ਕੋਈ ਜਵਾਬ ਨਾ ਦਿੱਤਾ। ਉਹ ਲਗਾਤਾਰ ਰੋ ਰਹੀ ਸੀ ਤੇ ਵਾਰ-ਵਾਰ ਕਹਿ ਰਹੀ ਸੀ ਕਿ ਮੈਂ ਬਹੁਤ ਵਧੀਆ ਖਾਨਦਾਨ ਚੋਂ ਹਾਂ, ਰੱਬ ਦਾ ਵਾਸਤਾ ਮੇਰੇ ਨਾਲ ਕੁਝ ਵੀ ਗਲਤ ਨਾ ਕਰਨਾ। ਅਸ਼ੋਕ ਨੇ ਗੱਡੀ ਲਿਜਾ ਕੇ ਸਿੱਧੀ ਆਪਣੇ ਘਰ ਦੇ ਸਾਹਮਣੇ ਖੜ੍ਹੀ ਕਰ ਦਿੱਤੀ ਤੇ ਉਸ ਕੁੜੀ ਨੂੰ ਕਹਿਣ ਲੱਗਾ, ਗੱਡੀ 'ਚੋਂ ਹੇਠਾਂ ਉਤਰੋ। ਉਹ ਡਰੀ ਤੇ ਸਹਿਮੀ ਹੋਈ ਗੱਡੀ 'ਚੋਂ ਹੇਠਾਂ ਉਤਰ ਗਈ। ਅਸ਼ੋਕ ਨੇ ਆਪਣੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਉਸ ਦੀ ਮਾਂ ਨੇ ਦਰਵਾਜ਼ਾ ਖੋਲ੍ਹਿਆ। ਅਸ਼ੋਕ ਦੇ ਨਾਲ ਇੱਕ ਕੁੜੀ ਨੂੰ ਦੇਖ ਕੇ ਉਸ ਦੀ ਮਾਂ ਵੀ ਹੈਰਾਨ ਹੋ ਗਈ। ਫਿਰ ਅਸ਼ੋਕ ਨੇ ਉਸ ਕੁੜੀ ਨੂੰ ਘਰ ਦੇ ਅੰਦਰ ਜਾਣ ਲਈ ਕਿਹਾ ਤੇ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ, ਇਸ ਨੂੰ ਆਪਣੇ ਕਮਰੇ ਵਿੱਚ ਲੈ ਜਾਓ, ਇਹ ਵਿਚਾਰੀ ਬਹੁਤ ਪਰੇਸ਼ਾਨ ਹੈ। ਦੋ ਮੁੰਡੇ ਇਸ ਨੂੰ ਮਾਰਨਾ ਚਾਹੁੰਦੇ ਸੀ, ਮੈਨੂੰ ਉਹਨਾਂ ਤੇ ਸ਼ੱਕ ਹੋ ਗਿਆ, ਇਸ ਲਈ ਮੈਂ ਇਹਨੂੰ ਇੱਥੇ ਲੈ ਆਇਆ ਹਾਂ। ਇਹ ਸਭ ਸੁਣ ਕੇ ਉਹ ਕੁੜੀ ਅਸ਼ੋਕ ਵੱਲ ਹੈਰਾਨੀ ਨਾਲ ਵੇਖਣ ਲੱਗੀ। ਅਸ਼ੋਕ ਦੀ ਮਾਂ ਨੇ ਉਸ ਕੁੜੀ ਨੂੰ ਆਪਣੇ ਨਾਲ ਲਗਾਇਆ ਤੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਈ। ਰਾਤ ਕਾਫੀ ਹੋ ਗਈ ਸੀ, ਇਸ ਲਈ ਉਸ ਦੀ ਮਾਂ ਨੇ ਉਸ ਕੁੜੀ ਨੂੰ ਕੁਝ ਨਹੀਂ ਪੁੱਛਿਆ, ਬਸ ਉਸ ਤੋਂ ਖਾਣ ਪੀਣ ਬਾਰੇ ਪੁੱਛ ਕੇ ਉਸ ਨੂੰ ਖਾਣਾ ਖਵਾਇਆ ਤੇ ਆਰਾਮ ਕਰਨ ਵਾਸਤੇ ਕਹਿ ਕੇ ਆਪ ਬਾਹਰ ਆ ਗਈ। ਅਸ਼ੋਕ ਅਜੇ ਤੱਕ ਭੁੱਖਾ ਬੈਠਾ ਸੀ। ਉਸ ਦੀ ਮਾਂ ਕਹਿਣ ਲੱਗੀ, ਕੌਣ ਹੈ ਇਹ ਕੁੜੀ? ਅਸ਼ੋਕ ਕਹਿਣ ਲੱਗਾ, ਮਾਂ, ਇਹ ਸਭ ਗੱਲਾਂ ਛੱਡ, ਪਹਿਲਾਂ ਕੁਝ ਖਾਣ ਨੂੰ ਦਿਓ। ਇਹ ਸੁਣ ਕੇ ਉਸ ਦੀ ਮਾਂ ਨਜ਼ਰਾਂ ਚੁਰਾਉਣ ਲੱਗੀ। ਫਿਰ ਕਹਿਣ ਲੱਗੀ, ਬਸ ਦੋ ਹੀ ਰੋਟੀਆਂ ਸੀ ਜੋ ਤੇਰੇ ਲਈ ਰੱਖੀਆਂ ਸੀ, ਰਾਸ਼ਨ ਸਾਰਾ ਖਤਮ ਹੋ ਗਿਆ ਹੈ ਤੇ ਉਹ ਦੋ ਰੋਟੀਆਂ ਮੈਂ ਉਸ ਕੁੜੀ ਨੂੰ ਦੇ ਦਿੱਤੀਆਂ ਹਨ। ਅਸ਼ੋਕ ਆਪਣੀ ਮਾਂ ਦੇ ਹੱਥ ਤੇ ਹੱਥ ਰੱਖ ਕੇ ਕਹਿਣ ਲੱਗਾ, ਤੁਸੀਂ ਵਧੀਆ ਕੀਤਾ ਮਾਂ, ਉਹ ਵਿਚਾਰੀ ਪਹਿਲਾਂ ਹੀ ਬਹੁਤ ਡਰੀ ਤੇ ਸਹਿਮੀ ਹੋਈ ਹੈ, ਉਸ ਨੂੰ ਇਸ ਸਮੇਂ ਤੁਹਾਡੀ ਜ਼ਰੂਰਤ ਹੈ। ਅਸ਼ੋਕ ਦੀ ਮਾਂ ਕਹਿਣ ਲੱਗੀ, ਪਰ ਤੁਸੀਂ ਕੀ ਖਾਓਗੇ? ਇਹ ਸੁਣ ਕੇ ਅਸ਼ੋਕ ਉੱਠਿਆ ਤੇ ਸਾਹਮਣੇ ਪਏ ਘੜੇ 'ਚੋਂ 2-3 ਗਲਾਸ ਪਾਣੀ ਦੇ ਪੀ ਕੇ ਕਹਿਣ ਲੱਗਾ, ਬਸ ਮੇਰਾ ਢਿੱਡ ਤਾਂ ਇਸ ਦੇ ਨਾਲ ਹੀ ਭਰ ਗਿਆ ਹੈ। ਦੂਜੇ ਦਿਨ ਜਦੋਂ ਅਸ਼ੋਕ ਕੰਮ ਤੋਂ ਘਰ ਵਾਪਸ ਆਇਆ ਤਾਂ ਆਪਣੀ ਮਾਂ ਨੂੰ ਕਹਿਣ ਲੱਗਾ, ਤੁਸੀਂ ਪੁੱਛਿਆ ਉਸ ਕੁੜੀ ਤੋਂ ਉਹ ਕੌਣ ਹੈ? ਉਸ ਦੀ ਮਾਂ ਕਹਿਣ ਲੱਗੀ, ਉਹ ਇੱਕ ਸਿੱਧੀ ਸਾਦੀ ਤੇ ਸ਼ਰੀਫ ਕੁੜੀ ਹੈ, ਪਰ ਕਿਸੇ ਹਾਦਸੇ ਨੇ ਉਸ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਅਸ਼ੋਕ ਦੀ ਮਾਂ ਨੇ ਕਿਹਾ, ਇਸ ਕੁੜੀ ਦਾ ਨਾਮ ਰਾਧਿਕਾ ਹੈ ਤੇ ਜੋ ਮੁੰਡੇ ਇਸ ਦੇ ਨਾਲ ਟੈਕਸੀ ਵਿੱਚ ਬੈਠੇ ਸੀ ਉਹ ਇਸ ਦੇ ਸਕੇ ਭਰਾ ਸੀ। ਰਾਧਿਕਾ ਕਹਿੰਦੀ ਹੈ ਕਿ ਉਹ ਜਿਸ ਪਿੰਡ ਵਿੱਚ ਰਹਿੰਦੀ ਸੀ ਉਹ ਉੱਥੋਂ ਦੀ ਸਭ ਤੋਂ ਸੋਹਣੀ ਕੁੜੀ ਸੀ। ਉਸ ਪਿੰਡ ਦੀਆਂ ਕੁੜੀਆਂ ਨਹਿਰ ਤੋਂ ਪਾਣੀ ਭਰ ਕੇ ਆਪਣੇ ਘਰ ਲੈ ਜਾਂਦੀਆਂ ਸੀ। ਇੱਕ ਦਿਨ ਰਾਧਿਕਾ ਆਪਣੀਆਂ ਸਹੇਲੀਆਂ ਨਾਲ ਨਹਿਰ ਤੋਂ ਪਾਣੀ ਭਰ ਕੇ ਵਾਪਸ ਘਰ ਜਾ ਰਹੀ ਸੀ ਕਿ ਰਸਤੇ ਵਿੱਚ ਉਸ ਨੂੰ ਇੱਕ ਮੁਸਾਫਿਰ ਮਿਲਿਆ ਤੇ ਉਸਨੇ ਕਿਸੇ ਜਗ੍ਹਾ ਦਾ ਪਤਾ ਪੁੱਛਿਆ ਤਾਂ ਰਾਧਿਕਾ ਉਸ ਨੂੰ ਪਤਾ ਦੱਸਣ ਲੱਗ ਪਈ। ਤਾਂ ਨਾਲ ਦੀਆਂ ਕੁੜੀਆਂ ਉਸ ਨੂੰ ਹੈਰਾਨੀ ਨਾਲ ਦੇਖਣ ਲੱਗੀਆਂ, ਕਿਉਂਕਿ ਉਹਨਾਂ ਦੇ ਪਿੰਡ ਵਿੱਚ ਅਜਨਬੀ ਲੋਕਾਂ ਨਾਲ ਗੱਲ ਕਰਨ ਦੀ ਇਜਾਜ਼ਤ ਨਹੀਂ ਸੀ।
ਰਾਧਿਕਾ ਨੇ ਤਾਂ ਇੱਕ ਪੁੰਨ ਦਾ ਕੰਮ ਕੀਤਾ ਸੀ, ਇੱਕ ਭੁੱਲੇ ਹੋਏ ਮੁਸਾਫਰ ਨੂੰ ਰਸਤਾ ਦੱਸਿਆ ਸੀ। ਪਰ ਉਹਨਾਂ ਵਿੱਚੋਂ ਜਿਹੜੀਆਂ ਕੁੜੀਆਂ ਰਾਧਿਕਾ ਦੀ ਸੁੰਦਰਤਾ ਤੋਂ ਸੜਦੀਆਂ ਸੀ, ਉਹਨਾਂ ਨੇ ਪਿੰਡ ਵਿੱਚ ਰਾਧਿਕਾ ਬਾਰੇ ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਰਾਧਿਕਾ ਦਾ ਕਿਸੇ ਮੁੰਡੇ ਦੇ ਨਾਲ ਚੱਕਰ ਹੈ ਤੇ ਉਹ ਉਸ ਨੂੰ ਮਿਲਣ ਆਉਂਦਾ ਹੈ। ਇਹ ਗੱਲ ਜਦੋਂ ਉਸ ਦੇ ਭਰਾਵਾਂ ਤੱਕ ਪਹੁੰਚੀ ਤਾਂ ਉਹਨਾਂ ਨੇ ਰਾਧਿਕਾ ਨੂੰ ਬੁਲਾ ਕੇ ਪੁੱਛਿਆ ਕਿ ਤੁਸੀਂ ਉਸ ਦਿਨ ਕਿਸੇ ਅਜਨਬੀ ਦੇ ਨਾਲ ਗੱਲ ਕੀਤੀ ਸੀ? ਤਾਂ ਰਾਧਿਕਾ ਨੂੰ ਯਾਦ ਆਇਆ ਕਿ ਇੱਕ ਭੁੱਲਿਆ ਹੋਇਆ ਮੁਸਾਫਰ ਸੀ ਜਿਸ ਨੂੰ ਮੈਂ ਰਸਤਾ ਦੱਸਿਆ ਸੀ। ਰਾਧਿਕਾ ਨੇ ਅਜੇ ਸਾਰੀ ਗੱਲ ਵੀ ਨਹੀਂ ਦੱਸੀ ਸੀ, ਸਿਰਫ ਇੰਨਾ ਹੀ ਕਿਹਾ, ਹਾਂ ਭਰਾ, ਉਹ ਨੌਜਵਾਨ ਮੈਨੂੰ। ਗੱਲ ਇਹੀ ਹੋਈ ਸੀ ਕਿ ਰਾਧਿਕਾ ਦੇ ਭਰਾ ਨੇ ਉਸ ਦੇ ਮੂੰਹ ਤੇ ਚਪੇੜ ਮਾਰੀ ਤੇ ਕਿਹਾ ਕਿ ਤੂੰ ਸਾਨੂੰ ਸਾਰੇ ਪਿੰਡ ਨੂੰ ਮੂੰਹ ਦਿਖਾਉਣ ਜੋਗਾ ਵੀ ਨਹੀਂ ਛੱਡਿਆ ਹੈ, ਅਸੀਂ ਤੈਨੂੰ ਸਵੈਮਾਨ ਦੇ ਨਾਮ ਤੇ ਮਾਰ ਦੇਵਾਂਗੇ। ਇਹ ਸੁਣ ਕੇ ਰਾਧਿਕਾ ਰੋਣ ਲੱਗ ਪਈ। ਉਸਨੇ ਕਿਹਾ, ਮੇਰੀ ਗੱਲ ਤਾਂ ਪੂਰੀ ਸੁਣੋ ਭਰਾ, ਮੈਂ ਕੁਝ ਨਹੀਂ ਕੀਤਾ। ਪਰ ਰਾਧਿਕਾ ਦੀ ਕਿਸੇ ਨੇ ਨਾ ਸੁਣੀ ਤੇ ਉਸ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਉਹ ਰੋਂਦੀ ਰਹੀ ਤੇ ਚੀਕਦੀ ਰਹੀ। ਇੱਥੋਂ ਤੱਕ ਆਪਣੀ ਮਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਸਦੇ ਭਰਾਵਾਂ ਨੇ ਸਾਫ਼-ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਜੇਕਰ ਕਿਸੇ ਨੇ ਵੀ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਤਰ੍ਹਾਂ ਦਾ ਰਿਸ਼ਤਾ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਸ ਨੂੰ ਵੀ ਪੂਰੇ ਪਿੰਡ ਦੇ ਸਾਹਮਣੇ ਲੋਕਾਂ ਲਈ ਇੱਕ ਸਬਕ ਦਾ ਨਿਸ਼ਾਨ ਬਣਾ ਦੇਵਾਂਗੇ। 2 ਦਿਨ ਰਾਧਿਕਾ ਉਸ ਕਮਰੇ ਵਿੱਚ ਬੰਦ ਰਹੀ। ਕਿਸੇ ਨੇ ਵੀ ਉਸ ਨੂੰ ਕਮਰੇ ਵਿੱਚੋਂ ਨਹੀਂ ਕੱਢਿਆ ਸੀ। ਆਖਿਰਕਾਰ 2 ਦਿਨਾਂ ਬਾਅਦ ਜਦੋਂ ਉਸ ਦਾ ਪਿਤਾ ਸ਼ਹਿਰ ਤੋਂ ਵਾਪਸ ਆਇਆ, ਆਮ ਵਾਂਗ ਉਸਨੇ ਸਭ ਤੋਂ ਪਹਿਲਾਂ ਆਪਣੀ ਧੀ ਰਾਧਿਕਾ ਨੂੰ ਆਵਾਜ਼ ਮਾਰੀ ਸੀ। ਰਾਧਿਕਾ ਦਾ ਪਿਤਾ ਪਿੰਡ ਦਾ ਸਰਪੰਚ ਸੀ। ਉਹ ਬਹੁਤ ਹੀ ਨੇਕ ਤੇ ਸਾਊ ਇਨਸਾਨ ਸੀ। ਜਦੋਂ ਉਸਨੇ ਸ਼ਹਿਰ ਤੋਂ ਵਾਪਸ ਆ ਕੇ ਆਪਣੀ ਲਾਡਲੀ ਧੀ ਰਾਧਿਕਾ ਦਾ ਨਾਮ ਲਿਆ ਤਾਂ ਰਾਧਿਕਾ ਦੇ ਦੋਵੇਂ ਭਰਾ ਗੁੱਸੇ ਨਾਲ ਸਾਹਮਣੇ ਆ ਗਏ। ਉਹਨਾਂ ਨੇ ਪਿਤਾ ਨੂੰ ਸਾਹ ਵੀ ਨਹੀਂ ਲੈਣ ਦਿੱਤਾ ਤੇ ਆਪਣੀ ਭੈਣ ਦੇ ਸਾਰੇ ਕਾਰਨਾਮੇ ਆਪਣੇ ਪਿਤਾ ਨੂੰ ਦੱਸਣੇ ਸ਼ੁਰੂ ਕਰ ਦਿੱਤੇ। ਜਦੋਂ ਰਾਧਿਕਾ ਦੇ ਪਿਤਾ ਨੇ ਇਹ ਸੁਣਿਆ ਤਾਂ ਉਹਨਾਂ ਨੇ ਝੱਟ ਸਿਰ ਹਿਲਾਇਆ ਤੇ ਕਿਹਾ ਕਿ ਨਹੀਂ, ਇਹ ਸੰਭਵ ਨਹੀਂ ਹੈ। ਮੈਨੂੰ ਵਿਸ਼ਵਾਸ ਨਹੀਂ ਹੈ ਕਿ ਮੇਰੀ ਰਾਧਿਕਾ ਅਜਿਹਾ ਕਰ ਸਕਦੀ ਹੈ। ਯਕੀਨਨ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਪਰ ਰਾਧਿਕਾ ਦੇ ਦੋਵੇਂ ਭਰਾ ਰੌਲਾ ਪਾ ਰਹੇ ਸਨ ਤੇ ਆਪਣੀ ਭੈਣ ਦੇ ਕਿਰਦਾਰ ਉੱਤੇ ਉਂਗਲ ਚੁੱਕ ਰਹੇ ਸਨ। ਰਾਧਿਕਾ ਦੇ ਪਿਤਾ ਇਹ ਸਭ ਬਰਦਾਸ਼ਤ ਨਾ ਕਰ ਸਕੇ ਤੇ ਉਹ ਹੇਠਾਂ ਡਿੱਗ ਪਏ। ਰਾਧਿਕਾ ਦੇ ਪਿਤਾ ਜਦੋਂ ਜ਼ਮੀਨ ਤੇ ਡਿੱਗੇ ਤਾਂ ਰਾਧਿਕਾ ਦੀ ਮਾਂ ਨੇ ਚੀਕ ਮਾਰੀ। ਕਮਰੇ ਵਿੱਚ ਬੰਦ ਰਾਧਿਕਾ ਬਾਹਰੋਂ ਆਉਂਦੀਆਂ ਆਵਾਜ਼ਾਂ ਸੁਣ ਕੇ ਰੋਣ ਲੱਗ ਪਈ। ਜਦੋਂ ਉਸਨੇ ਆਪਣੀ ਮਾਂ ਦੀ ਚੀਕ ਸੁਣੀ ਤਾਂ ਉਸਨੂੰ ਖਤਰਾ ਮਹਿਸੂਸ ਹੋਣ ਲੱਗਾ। ਉਹ ਚੀਕਣ ਲੱਗੀ ਤੇ ਆਪਣੇ ਪਿਤਾ ਨੂੰ ਬੁਲਾ ਕੇ ਕਹਿਣ ਲੱਗੀ ਕਿ ਮੈਂ ਕੁਝ ਨਹੀਂ ਕੀਤਾ, ਇਹ ਸਭ ਝੂਠ ਹੈ, ਇਹ ਇੱਕ ਸਾਜ਼ਿਸ਼ ਹੈ। ਉਸ ਦੇ ਪਿਤਾ ਨੂੰ ਦਿਲ ਦਾ ਦੌਰਾ ਪਿਆ ਸੀ। ਉਹਨਾਂ ਨੇ ਰਾਧਿਕਾ ਦੇ ਪਿਤਾ ਨੂੰ ਸ਼ਹਿਰ ਦੇ ਵੱਡੇ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਸੀ। ਇਹ ਗੱਲ ਵੀ ਰਾਧਿਕਾ ਦੇ ਨਾ ਲੱਗੀ ਸੀ ਕਿ ਉਸ ਦੇ ਕਾਰਨ ਉਸ ਦੇ ਪਿਤਾ ਦੀ ਇਹ ਹਾਲਤ ਹੋਈ ਹੈ।
ਰਾਧਿਕਾ ਦੇ ਦੋਵਾਂ ਭਰਾਵਾਂ ਨੇ ਫੈਸਲਾ ਕੀਤਾ ਕਿ ਹੁਣ ਉਹ ਆਪਣੀ ਭੈਣ ਨੂੰ ਨਹੀਂ ਛੱਡਣਗੇ। ਹੁਣ ਉਹ ਉਸ ਨੂੰ ਇੱਕ ਉਜਾੜ ਖੇਤਰ ਵਿੱਚ ਲਿਜਾ ਕੇ ਮਾਰ ਦੇਣਗੇ ਤੇ ਉਸ ਨੂੰ ਉੱਥੇ ਨੱਪ ਦੇਣਗੇ। ਪਰ ਇਸ ਵਕਤ ਅਸ਼ੋਕ ਹੀ ਸੀ ਜਿਸ ਨੇ ਬਚਾ ਲਿਆ ਸੀ। ਜਦੋਂ ਉਸ ਦੀ ਮਾਂ ਨੇ ਅਸ਼ੋਕ ਨੂੰ ਇਹ ਸਭ ਕੁਝ ਦੱਸਿਆ ਤਾਂ ਅਸ਼ੋਕ ਹੈਰਾਨੀ ਨਾਲ ਅੱਖਾਂ ਖੋਲ੍ਹ ਕੇ ਆਪਣੀ ਮਾਂ ਦੀ ਗੱਲ ਸੁਣਦਾ ਰਹਿ ਗਿਆ। ਸਿਰਫ ਇੱਕ ਗਲਤਫਹਿਮੀ ਕਾਰਨ ਇਸ ਮਾਸੂਮ ਕੁੜੀ ਦੀ ਜ਼ਿੰਦਗੀ ਕਿਵੇਂ ਬਰਬਾਦ ਹੋ ਗਈ ਸੀ। ਅਸ਼ੋਕ ਨੇ ਇੱਕ ਡੂੰਘਾ ਸਾਹ ਲਿਆ ਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਉਸਨੇ ਉਸ ਵੇਲੇ ਕਾਰ ਰੋਕ ਲਈ ਸੀ। ਉਹ ਕੁੜੀ ਹੁਣ ਉਸਦੇ ਘਰ ਰਹਿਣ ਲੱਗ ਪਈ ਸੀ। ਅਸ਼ੋਕ ਦੀ ਮਾਂ ਉਸ ਕੁੜੀ ਦੀ ਆਪਣੀ ਧੀ ਵਾਂਗ ਪਿਆਰ ਕਰਨ ਲੱਗੀ ਸੀ। ਉਹ ਉਸ ਨਾਲ ਸੁੱਖ-ਦੁੱਖ ਦੀਆਂ ਗੱਲਾਂ ਕਰਦੀ, ਉਸ ਨਾਲ ਘੁਲ-ਮਿਲ ਚੁੱਕੀ ਸੀ। ਪਰ ਜਦੋਂ ਵੀ ਅਸ਼ੋਕ ਰਾਤ ਨੂੰ ਘਰ ਆਉਂਦਾ ਸੀ ਤਾਂ ਉਹ ਇੱਕ ਕਮਰੇ ਵਿੱਚ ਹੀ ਸੀਮਤ ਰਹਿੰਦਾ ਸੀ। ਉਹ ਅਸ਼ੋਕ ਦੀ ਮਾਂ ਦੇ ਕਮਰੇ ਵਿੱਚ ਸੌਂਦੀ ਸੀ। ਇੱਕੋ ਘਰ ਵਿੱਚ ਇਸ ਤਰ੍ਹਾਂ ਰਹਿਣਾ ਠੀਕ ਨਹੀਂ ਸੀ। ਇਸ ਲਈ ਰਾਧਿਕਾ ਦੇ ਸੁਭਾਅ ਨੂੰ ਦੇਖਦੇ ਹੋਏ ਅਸ਼ੋਕ ਦੀ ਮਾਂ ਨੇ ਇੱਕ ਦਿਨ ਅਸ਼ੋਕ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, "ਦੇਖੋ ਅਸ਼ੋਕ ਬੇਟਾ, ਵਿਆਹ ਦੀ ਉਮਰ ਤਾਂ ਤੇਰੀ ਵੀ ਹੋ ਚੁੱਕੀ ਹੈ ਤੇ ਇਹ ਕੁੜੀ ਵੀ ਬਹੁਤ ਚੰਗੀ ਤੇ ਪਿਆਰੀ ਹੈ। ਮੈਂ ਤੇਰਾ ਵਿਆਹ ਰਾਧਿਕਾ ਨਾਲ ਕਰਨਾ ਚਾਹੁੰਦੀ ਸਾਂ। ਤੇਰੇ ਲਈ ਇਸ ਤੋਂ ਚੰਗੀ ਕੁੜੀ ਕੋਈ ਨਹੀਂ ਹੋ ਸਕਦੀ।" ਅਸ਼ੋਕ ਨੇ ਆਪਣੀ ਮਾਂ ਦੀ ਕੋਈ ਗੱਲ ਨਹੀਂ ਮੋੜੀ ਸੀ। ਕੁਝ ਦਿਨ ਬਾਅਦ ਅਸ਼ੋਕ ਤੇ ਰਾਧਿਕਾ ਦਾ ਵਿਆਹ ਕਰ ਦਿੱਤਾ ਤੇ ਇਸ ਤਰ੍ਹਾਂ ਹੀ ਜ਼ਿੰਦਗੀ ਬਦਲ ਗਈ ਤੇ ਸਮਾਂ ਹੌਲੀ-ਹੌਲੀ ਅੱਗੇ ਵਧਣ ਲੱਗਾ। ਅਸ਼ੋਕ ਤੇ ਰਾਧਿਕਾ ਦੋਵੇਂ ਇੱਕ ਦੂਜੇ ਲਈ ਚੰਗੇ ਸਾਬਤ ਹੋਏ। ਜਦੋਂ ਕਿ ਰਾਧਿਕਾ ਨੇ ਆਪ ਹੀ ਪੂਰੇ ਘਰ ਦੀ ਜ਼ਿੰਮੇਵਾਰੀ ਸੰਭਾਲੀ ਤੇ ਆਪਣੀ ਸੱਸ ਦੀ ਬਹੁਤ ਸੇਵਾ ਕਰਦੀ। ਜਦੋਂ ਅਸ਼ੋਕ ਵੀ ਕੰਮ ਤੋਂ ਥੱਕ ਕੇ ਆਉਂਦਾ ਤਾਂ ਸਿੱਧਾ ਆਪਣੀ ਮਾਂ ਦੇ ਕੋਲ ਜਾ ਕੇ ਉਸ ਦੇ ਹੱਥ ਚੁੰਮਦਾ ਤੇ ਉਸੇ ਪਲ ਰਾਧਿਕਾ ਵੀ ਪਾਣੀ ਦਾ ਗਲਾਸ ਤੇ ਖਾਣਾ ਲੈ ਕੇ ਅਸ਼ੋਕ ਕੋਲ ਆ ਜਾਂਦੀ। ਉਹ ਤਿੰਨੇ ਇਕੱਠੇ ਬੈਠ ਕੇ ਖਾਣਾ ਖਾਂਦੇ ਤੇ ਸਾਰੇ ਦਿਨ ਦੀਆਂ ਗੱਲਾਂ ਕਰਦੇ। ਸਮਾਂ ਐਵੇਂ ਹੀ ਲੰਘਦਾ ਗਿਆ। ਰੱਬ ਨੇ ਅਸ਼ੋਕ ਤੇ ਰਾਧਿਕਾ ਨੂੰ ਇੱਕ ਪੁੱਤਰ ਤੇ ਇੱਕ ਬੇਟੀ ਦਿੱਤੀ ਸੀ। ਵਿਆਹ ਨੂੰ ਕਈ ਸਾਲ ਹੋ ਗਏ ਸੀ। 6 ਸਾਲਾਂ ਦੇ ਇਸ ਅਰਸੇ ਦੌਰਾਨ ਦੋਵਾਂ ਵਿਚਾਲੇ ਕਦੇ ਕੋਈ ਲੜਾਈ ਨਹੀਂ ਹੋਈ ਤੇ ਨਾ ਹੀ ਅਸ਼ੋਕ ਨੇ ਕਦੇ ਰਾਧਿਕਾ ਦੇ ਅਤੀਤ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ। ਇੱਕ ਦਿਨ ਜਦੋਂ ਅਸ਼ੋਕ ਕੰਮ ਤੋਂ ਵਾਪਸ ਆਇਆ ਤਾਂ ਉਹ ਬਹੁਤ ਥੱਕਿਆ ਹੋਇਆ ਸੀ। ਉਹ ਠੀਕ ਵੀ ਮਹਿਸੂਸ ਨਹੀਂ ਕਰ ਰਿਹਾ ਸੀ, ਇਸ ਲਈ ਉਹ ਖਾਣਾ ਖਾਣ ਤੋਂ ਬਾਅਦ ਸੌਂ ਗਿਆ। ਅੱਧੀ ਰਾਤ ਨੂੰ ਉਸ ਦੀ ਨੀਂਦ ਰਾਧਿਕਾ ਦੇ ਰੋਣ ਨਾਲ ਖੁੱਲ੍ਹ ਗਈ। ਉਹ ਘਬਰਾ ਕੇ ਉੱਠਿਆ ਤੇ ਦੇਖਿਆ ਕਿ ਰਾਧਿਕਾ ਬੈਠੀ ਰੋ ਰਹੀ ਸੀ। ਉਸ ਦੇ ਹੰਝੂ ਨਹੀਂ ਰੁਕ ਰਹੇ ਸੀ। ਅਸ਼ੋਕ ਨੇ ਫਿਕਰਮੰਦ ਹੋ ਕੇ ਰਾਧਿਕਾ ਨੂੰ ਪੁੱਛਿਆ ਕਿ ਇਸ ਦਾ ਕੀ ਕਾਰਨ ਹੈ, ਤੁਸੀਂ ਇੰਨਾ ਕਿਉਂ ਰੋ ਰਹੇ ਹੋ? ਰੋਂਦੀ ਹੋਈ ਰਾਧਿਕਾ ਨੇ ਪਹਿਲਾਂ ਨਾਂਹ ਵਿੱਚ ਸਿਰ ਹਿਲਾਇਆ ਤੇ ਫਿਰ ਕਹਿਣ ਲੱਗੀ ਕਿ ਮੈਨੂੰ ਮੇਰੇ ਮਾਤਾ-ਪਿਤਾ ਦੀ ਬਹੁਤ ਯਾਦ ਆ ਰਹੀ ਹੈ। ਕਿੰਨੇ ਸਾਲ ਹੋ ਗਏ ਮੈਂ ਉਹਨਾਂ ਨੂੰ ਵੇਖਿਆ ਨਹੀਂ। ਕਾਸ਼ ਮੇਰੇ ਭਰਾ ਮੇਰੇ ਨਾਲ ਅਜਿਹਾ ਨਾ ਕਰਦੇ ਤਾਂ ਅੱਜ ਸ਼ਾਇਦ ਮੈਂ ਆਪਣੇ ਪਿਤਾ ਜੀ ਤੇ ਮਾਂ ਤੋਂ ਇਸ ਤਰ੍ਹਾਂ ਦੂਰ ਨਾ ਹੁੰਦੀ। ਰਾਧਿਕਾ ਦੀ ਇਹ ਗੱਲ ਸੁਣ ਕੇ ਅਸ਼ੋਕ ਸੋਚ ਵਿੱਚ ਪੈ ਗਿਆ ਸੀ। ਅਸਲ ਵਿੱਚ ਹਰ ਕੋਈ ਆਪਣੇ ਮਾਤਾ-ਪਿਤਾ ਦੀ ਘਾਟ ਮਹਿਸੂਸ ਕਰਦਾ ਹੈ। ਰਾਧਿਕਾ 6 ਸਾਲਾਂ ਤੋਂ ਆਪਣੇ ਮਾਤਾ-ਪਿਤਾ ਤੋਂ ਦੂਰ ਸੀ।
ਕੁਝ ਸੋਚ ਕੇ ਅਸ਼ੋਕ ਨੇ ਰਾਧਿਕਾ ਨੂੰ ਦਿਲਾਸਾ ਦਿੱਤਾ ਤੇ ਫਿਰ ਵਾਅਦਾ ਕੀਤਾ ਕਿ ਉਹ ਉਸ ਨੂੰ ਉਸ ਦੇ ਮਾਤਾ-ਪਿਤਾ ਨਾਲ ਜ਼ਰੂਰ ਮਿਲਵਾਵੇਗਾ। ਤੁਸੀਂ ਬੇਫਿਕਰ ਰਹੋ ਤੇ ਹੁਣ ਸੌਂ ਜਾਓ। ਪਤੀ ਦੀ ਗੱਲ ਸੁਣ ਕੇ ਰਾਧਿਕਾ ਸੌਂ ਗਈ। ਅਗਲੇ ਦਿਨ ਅਸ਼ੋਕ ਕੰਮ ਤੇ ਨਹੀਂ ਗਿਆ, ਸਗੋਂ ਉਹ ਉਸ ਪਿੰਡ ਚਲਾ ਗਿਆ ਜਿੱਥੇ ਰਾਧਿਕਾ ਰਹਿੰਦੀ ਸੀ ਤੇ ਉਸ ਦਾ ਪਿਤਾ ਉਸ ਪਿੰਡ ਦਾ ਸਰਪੰਚ ਸੀ। ਅਸ਼ੋਕ ਉਸ ਪਿੰਡ ਪਹੁੰਚਿਆ ਤਾਂ ਥੋੜ੍ਹਾ ਅੱਗੇ ਜਾ ਕੇ ਦੇਖਿਆ, ਪਿੰਡ ਵਿੱਚ ਪੰਚਾਇਤ ਲੱਗੀ ਹੋਈ ਸੀ, ਜਿੱਥੇ ਬਹੁਤ ਸਾਰੇ ਲੋਕ ਬੈਠੇ ਸਨ ਤੇ ਸਾਹਮਣੇ ਬੈਠਾ ਸਰਪੰਚ ਕਿਸੇ ਵਿਸ਼ੇ ਤੇ ਗੱਲ ਕਰ ਰਿਹਾ ਸੀ। ਬਹੁਤ ਵਧੀਆ ਮਾਹੌਲ ਸੀ। ਅਸ਼ੋਕ ਵੀ ਜਾ ਕੇ ਉਹਨਾਂ ਦੇ ਵਿੱਚ ਬੈਠ ਗਿਆ ਤੇ ਅਚਾਨਕ ਉਹੀ ਦੋ ਮੁੰਡੇ ਜੋ 6 ਸਾਲ ਪਹਿਲਾਂ ਅਸ਼ੋਕ ਦੀ ਕਾਰ ਵਿੱਚ ਆ ਕੇ ਬੈਠੇ ਸਨ, ਆਪਣੇ ਪਿਤਾ ਦੇ ਕੋਲ ਆ ਕੇ ਖੜ੍ਹੇ ਹੋ ਗਏ। ਸ਼ਾਇਦ ਇਹ ਦੋਵੇਂ ਰਾਧਿਕਾ ਦੇ ਭਰਾ ਸਨ, ਪਰ ਇੱਥੇ ਬੈਠੇ ਸਰਪੰਚਾਂ ਵਿੱਚੋਂ ਕਿਹੜਾ ਰਾਧਿਕਾ ਦਾ ਪਿਤਾ ਸੀ, ਅਸ਼ੋਕ ਨੂੰ ਇਹ ਪਤਾ ਨਹੀਂ ਸੀ ਕਿ ਉਦੋਂ ਹੀ ਦੋਵੇਂ ਮੁੰਡੇ ਇੱਕ ਵਿਅਕਤੀ ਦੇ ਸੱਜੇ ਖੱਬੇ ਪਾਸੇ ਜਾ ਕੇ ਖੜ੍ਹੇ ਹੋ ਗਏ ਤੇ ਹੌਲੀ-ਹੌਲੀ ਉਸ ਨਾਲ ਗੱਲਾਂ ਕਰਨ ਲੱਗੇ। ਅਸ਼ੋਕ ਨੇ ਰਾਧਿਕਾ ਦੇ ਪਿਤਾ ਨੂੰ ਇਸ ਤਰ੍ਹਾਂ ਪਹਿਚਾਣ ਲਿਆ ਸੀ। ਉਹ ਬਹੁਤ ਕਮਜ਼ੋਰ ਤੇ ਬੇਚੈਨ ਲੱਗ ਰਹੇ ਸੀ। ਉਸ ਦੀਆਂ ਅੱਖਾਂ ਵਿੱਚ ਧੁੰਦਲਾਪਣ ਸੀ, ਜਿਵੇਂ ਉਹਨਾਂ ਨੇ ਕੋਈ ਕੀਮਤੀ ਚੀਜ਼ ਗੁਆ ਦਿੱਤੀ ਹੋਵੇ। ਉਸ ਦੀ ਹਾਲਤ ਦੇਖ ਕੇ ਅਸ਼ੋਕ ਨੂੰ ਸੱਚਮੁੱਚ ਉਸ ਤੇ ਤਰਸ ਆਇਆ ਸੀ। ਇਹ ਯਕੀਨਨ ਰਾਧਿਕਾ ਦੇ ਕਾਰਨ ਉਹਨਾਂ ਦੀ ਇਹ ਹਾਲਤ ਹੋਈ ਸੀ। ਫਿਰ ਜਦੋਂ ਰਾਧਿਕਾ ਦੇ ਪਿਤਾ ਨੇ ਅਸ਼ੋਕ ਵੱਲ ਦੇਖਿਆ ਤਾਂ ਉਸਨੇ ਆਪਣਾ ਹੱਥ ਉੱਚਾ ਕੀਤਾ ਤੇ ਅਸ਼ੋਕ ਨੂੰ ਆਪਣੇ ਕੋਲ ਬੁਲਾਉਣਾ ਚਾਹਿਆ। ਅਸ਼ੋਕ ਪਹਿਲਾਂ ਤਾਂ ਘਬਰਾ ਗਿਆ, ਕਿਉਂਕਿ ਜੇ ਉਹ ਉੱਠ ਕੇ ਅੱਗੇ ਜਾਂਦਾ ਤਾਂ ਦੋਵੇਂ ਮੁੰਡੇ ਉਸ ਨੂੰ ਜ਼ਰੂਰ ਪਹਿਚਾਣ ਲੈਂਦੇ ਤੇ ਫਿਰ ਉਹਦੇ ਨਾਲ ਕੁਝ ਵੀ ਹੋ ਸਕਦਾ ਸੀ। ਅੱਗੇ ਆਉਣ ਤੋਂ ਪਹਿਲਾਂ ਅਸ਼ੋਕ ਨੇ ਕਿਹਾ, "ਸਰਪੰਚ ਜੀ, ਮੈਂ ਤੁਹਾਡੇ ਕੋਲੋਂ ਆਪਣੀ ਜਾਨ ਦੀ ਗਰੰਟੀ ਚਾਹੁੰਦਾ ਹਾਂ। ਮੈਂ ਉਮੀਦ ਕਰਦਾ ਹਾਂ ਕਿ ਤੁਹਾਡੇ ਇਸ ਪਿੰਡ ਵਿੱਚ ਰਹਿੰਦਿਆਂ ਮੇਰੀ ਜਾਨ ਨੂੰ ਕੋਈ ਖਤਰਾ ਨਹੀਂ ਹੋਵੇਗਾ।" ਇਹ ਸੁਣ ਕੇ ਰਾਧਿਕਾ ਦੇ ਪਿਤਾ ਨੇ ਕਿਹਾ ਕਿ ਉਹ ਇਸ ਪਿੰਡ ਦਾ ਸਰਪੰਚ ਹੈ, ਮੇਰੇ ਹੁੰਦੇ ਕੋਈ ਸਾਡੇ ਮਹਿਮਾਨ ਦਾ ਨੁਕਸਾਨ ਨਹੀਂ ਕਰ ਸਕਦਾ। ਤੁਸੀਂ ਆ ਕੇ ਦੱਸੋ ਕਿ ਤੁਸੀਂ ਇੱਥੇ ਕਿਸ ਮਕਸਦ ਲਈ ਆਏ ਹੋ। ਅਸ਼ੋਕ ਉੱਠ ਕੇ ਸਰਪੰਚ ਦੇ ਸਾਹਮਣੇ ਜਾ ਕੇ ਬੈਠ ਗਿਆ। ਉਹ ਦੋਵੇਂ ਮੁੰਡੇ ਅਸ਼ੋਕ ਵੱਲ ਤੱਕ ਰਹੇ ਸੀ। 6 ਸਾਲਾਂ 'ਚ ਕੁਝ ਚਿਹਰੇ ਬਦਲ ਗਏ ਸੀ, ਪਰ ਜਲਦੀ ਹੀ ਦੋਵਾਂ ਨੇ ਪਹਿਚਾਣ ਲਿਆ। ਰਾਧਿਕਾ ਦੇ ਦੋਵੇਂ ਭਰਾ ਇੱਕਦਮ ਘਬਰਾ ਗਏ ਤੇ ਆਪਣੇ ਪਿਤਾ ਨੂੰ ਦੱਸਣ ਲੱਗੇ, ਪਰ ਪਿਤਾ ਨੇ ਉਹਨਾਂ ਨੂੰ ਚੁੱਪ ਕਰਵਾ ਦਿੱਤਾ ਤੇ ਅਸ਼ੋਕ ਨੂੰ ਕਿਹਾ ਕਿ ਮੈਨੂੰ ਦੱਸੋ ਕਿ ਤੁਸੀਂ ਇੱਥੇ ਕਿਉਂ ਆਏ ਹੋ, ਤੁਸੀਂ ਕੌਣ ਹੋ? ਇਹ ਸੁਣ ਕੇ ਅਸ਼ੋਕ ਨੇ ਲੋਕਾਂ ਵੱਲ ਇੱਕ ਨਜ਼ਰ ਮਾਰੀ ਤੇ ਫਿਰ ਕਿਹਾ ਕਿ ਇੱਥੇ ਗੱਲ ਕਰਨਾ ਠੀਕ ਨਹੀਂ ਲੱਗਦਾ। ਮੈਂ ਚਾਹੁੰਦਾ ਹਾਂ ਕਿ ਮੈਂ ਇਕੱਲਾ ਤੁਹਾਡੇ ਨਾਲ ਕੁਝ ਗੱਲਾਂ ਕਰਾਂ। ਕੁਝ ਹੀ ਸਮੇਂ ਬਾਅਦ ਉਹ ਪੰਚਾਇਤ ਖਤਮ ਕਰ ਦਿੱਤੀ ਗਈ ਤੇ ਰਾਧਿਕਾ ਦੇ ਪਿਤਾ ਅਸ਼ੋਕ ਨੂੰ ਲੈ ਕੇ ਆਪਣੇ ਘਰ ਆ ਗਏ। ਉਸ ਨੂੰ ਕਮਰੇ ਵਿੱਚ ਬਿਠਾਇਆ ਗਿਆ ਤੇ ਫਿਰ ਸਵਾਲ ਕੀਤਾ ਕਿ ਦੱਸ ਮੁੰਡਿਆ, ਤੂੰ ਕੀ ਚਾਹੁੰਦਾ ਹੈ? ਅਸ਼ੋਕ ਤੇ ਰਾਧਿਕਾ ਦੇ ਪਿਤਾ ਉਸ ਕਮਰੇ ਵਿੱਚ ਇਕੱਲੇ ਸਨ।
ਅਸ਼ੋਕ ਨੇ ਇੱਕ ਡੂੰਘਾ ਸਾਹ ਲਿਆ ਤੇ ਫਿਰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਭ ਕੁਝ ਦੱਸਣਾ ਸ਼ੁਰੂ ਕਰ ਦਿੱਤਾ। ਕਿਵੇਂ ਇੱਕ ਰਾਤ ਉਹ ਦੋ ਮੁੰਡਿਆਂ ਨੂੰ ਮਿਲਿਆ, ਫਿਰ ਕਿਵੇਂ ਉਸਨੇ ਇੱਕ ਕੁੜੀ ਦੀ ਜਾਨ ਬਚਾਈ। ਬਾਅਦ 'ਚ ਕੁੜੀ ਨੇ ਦੱਸਿਆ ਕਿ ਉਸ 'ਤੇ ਅਜਿਹੇ ਦੋਸ਼ ਲਗਾਏ ਗਏ ਸੀ। ਇਹ ਸਭ ਸੁਣ ਕੇ ਰਾਧਿਕਾ ਦਾ ਪਿਤਾ ਇੱਕ ਪਲ ਲਈ ਕੰਬ ਗਿਆ। ਉਹ ਕਿਸੇ ਸੋਚ ਵਿੱਚ ਪੈ ਗਿਆ ਤੇ ਸ਼ਾਇਦ ਉਸ ਨੂੰ ਆਪਣੀ ਧੀ ਦੀ ਯਾਦ ਆ ਗਈ ਸੀ। ਉਹ ਕੁਝ ਕਹਿਣਾ ਚਾਹੁੰਦਾ ਸੀ, ਪਰ ਕਹਿ ਨਹੀਂ ਸਕੇ। ਜਦੋਂ ਅਸ਼ੋਕ ਨੇ ਕਿਹਾ, "ਤੁਸੀਂ ਜਾਣਦੇ ਹੋ ਕਿ ਉਹ ਕੁੜੀ ਕੌਣ ਸੀ? ਉਹ ਕੁੜੀ ਤੁਹਾਡੀ ਧੀ ਰਾਧਿਕਾ ਸੀ, ਜੋ ਹੁਣ ਮੇਰੀ ਪਤਨੀ ਬਣ ਕੇ ਮੇਰੇ ਘਰ ਵਿੱਚ ਇੱਜ਼ਤ ਵਾਲਾ ਜੀਵਨ ਬਤੀਤ ਕਰ ਰਹੀ ਹੈ।" ਇਹ ਗੱਲਾਂ ਸੁਣ ਕੇ ਰਾਧਿਕਾ ਦੇ ਪਿਤਾ ਨੇ ਤੜਫਦੇ ਹੋਏ ਪੁੱਛਿਆ, "ਕੀ ਮਤਲਬ? ਮੇਰੀ ਧੀ ਜਿੰਦਾ ਹੈ? ਉਹ ਤੇਰੇ ਕੋਲ ਹੈ? ਪਰ ਮੇਰੇ ਮੁੰਡਿਆਂ ਨੇ ਤਾਂ ਮੈਨੂੰ ਇਹ ਦੱਸਿਆ ਕਿ ਉਹ ਰਾਤੋਂ ਰਾਤ ਉਸ ਵਿਅਕਤੀ ਨਾਲ ਭੱਜ ਗਈ ਸੀ ਜਿਸ ਨੂੰ ਉਹ ਪਿਆਰ ਕਰਦੀ ਸੀ। ਮੇਰੇ ਮੁੰਡੇ ਮੈਨੂੰ ਦੱਸਦੇ ਰਹੇ ਕਿ ਮੈਨੂੰ ਦਿਲ ਦਾ ਦੌਰਾ ਪਿਆ ਤੇ ਉਹ ਮੈਨੂੰ ਹਸਪਤਾਲ ਲੈ ਗਏ ਤੇ ਬਾਅਦ ਵਿੱਚ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਰਾਧਿਕਾ ਆਪਣੇ ਪ੍ਰੇਮੀ ਨਾਲ ਘਰੋਂ ਭੱਜ ਗਈ ਸੀ। ਮੈਂ ਤਾਂ ਇਹ ਸੋਚ ਚਿੰਤਾ ਵਿੱਚ ਸੀ ਕਿ ਮੇਰੀ ਧੀ ਕਿਸ ਹਾਲਤ ਵਿੱਚ ਹੋਵੇਗੀ। ਮੈਂ ਤਾਂ ਆਪਣੀ ਧੀ ਲਈ ਹਰ ਰੋਜ਼ ਖੁਸ਼ੀਆਂ ਮੰਗਦਾ ਸੀ, ਪਰ ਉਹ ਮੈਨੂੰ ਇਸ ਹਾਲਤ ਵਿੱਚ ਛੱਡ ਕੇ ਚਲੀ ਗਈ ਸੀ। ਅਸ਼ੋਕ ਨੇ ਉਸਦੇ ਸਾਰੇ ਗਿਲੇ ਸ਼ਿਕਵੇ ਧੋ ਦਿੱਤੇ ਸੀ ਤੇ ਫਿਰ ਆਖਿਰ ਵਿੱਚ ਕਿਹਾ ਕਿ ਅਜਿਹੇ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਤੁਸੀਂ ਆਪਣੀ ਧੀ ਤੇ ਸ਼ੱਕ ਕਿਵੇਂ ਕਰ ਸਕਦੇ ਹੋ? ਮੈਂ ਜੋ ਤੁਹਾਡੀ ਧੀ ਨੂੰ ਨਹੀਂ ਜਾਣਦਾ ਸੀ, ਉਸ ਦੀ ਹਾਲਤ ਵੇਖ ਕੇ ਉਸ ਨੂੰ ਬਚਾਉਣ ਲਈ ਤਿਆਰ ਹੋ ਗਿਆ ਸੀ। ਮੇਰੀ ਮਾਂ ਉਸ ਦੇ ਸੁਭਾਅ ਤੇ ਨੇਕੀ ਤੋਂ ਇੰਨੀ ਪ੍ਰਭਾਵਿਤ ਹੋਈ ਕਿ ਉਹਨਾਂ ਨੇ ਮੇਰਾ ਰਾਧਿਕਾ ਨਾਲ ਵਿਆਹ ਕਰਵਾ ਦਿੱਤਾ ਤੇ ਪਿਛਲੇ 6 ਸਾਲਾਂ ਵਿੱਚ ਮੈਂ ਤੁਹਾਡੀ ਬੇਟੀ ਵਿੱਚ ਅਜਿਹੀ ਕੋਈ ਕਮੀ ਨਹੀਂ ਵੇਖੀ। ਮੈਨੂੰ ਮਾਣ ਹੈ ਕਿ ਮੈਨੂੰ ਰਾਧਿਕਾ ਵਰਗੀ ਕੁੜੀ ਮਿਲੀ, ਬਲਕਿ ਅਮੀਰ ਪਰਿਵਾਰ ਦੀ ਕੁੜੀ ਹੋਣ ਦੇ ਬਾਵਜੂਦ ਮੇਰੇ ਨਾਲ ਉਸੇ ਤਰ੍ਹਾਂ ਜ਼ਿੰਦਗੀ ਗੁਜ਼ਾਰੀ ਜਿਸ ਤਰ੍ਹਾਂ ਮੈਂ ਗੁਜ਼ਾਰਦਾ ਸੀ। ਇਹ ਸਭ ਸੁਣ ਕੇ ਰਾਧਿਕਾ ਦੇ ਪਿਤਾ ਜੀ ਫੁੱਟ-ਫੁੱਟ ਕੇ ਰੋਣ ਲੱਗੇ। ਉਸਨੇ ਅਸ਼ੋਕ ਨੂੰ ਆਪਣੀ ਧੀ ਦੀ ਦੇਖਭਾਲ ਕਰਨ ਲਈ ਧੰਨਵਾਦ ਕੀਤਾ, ਪਰ ਨਾਲ ਹੀ ਉਹ ਆਪਣੇ ਦੋਵਾਂ ਪੁੱਤਰਾਂ ਤੇ ਗੁੱਸੇ ਸੀ। ਉਸਨੇ ਉਸੇ ਸਮੇਂ ਆਪਣੇ ਦੋਵਾਂ ਪੁੱਤਰਾਂ ਨੂੰ ਬੁਲਾਇਆ ਤੇ ਗੁੱਸੇ ਨਾਲ ਉਹਨਾਂ ਨੂੰ ਆਪਣੀ ਜਾਇਦਾਦ ਤੋਂ ਬੇਦਖਲ ਕਰ ਦਿੱਤਾ। ਉਸਨੇ ਕਿਹਾ ਕਿ ਤੁਹਾਡੀ ਬਦੌਲਤ ਹੀ ਮੇਰੀ ਬੇਟੀ ਮੇਰੇ ਤੋਂ ਦੂਰ ਹੋਈ ਹੈ। ਮੇਰੀ ਧੀ ਦੀ ਜ਼ਿੰਦਗੀ ਦੇ ਫੈਸਲੇ ਲੈਣ ਦਾ ਹੱਕ ਤੁਹਾਨੂੰ ਕਿਸ ਨੇ ਦਿੱਤਾ? ਭਲਾ ਹੋਵੇ ਅਸ਼ੋਕ ਦਾ, ਜਿਸ ਨੇ ਮੇਰੀ ਬੇਟੀ ਨੂੰ ਤੁਹਾਡੇ ਤੋਂ ਬਚਾਇਆ ਹੈ। ਜੇਕਰ ਮੇਰੀ ਧੀ ਕਿਸੇ ਹੋਰ ਦੇ ਹੱਥ ਲੱਗ ਜਾਂਦੀ ਜਾਂ ਇਹ ਉਸ ਰਾਤ ਨਾ ਆਉਂਦਾ, ਤਾਂ ਸ਼ਾਇਦ ਮੈਂ ਕਦੇ ਆਪਣੀ ਧੀ ਨੂੰ ਦੁਬਾਰਾ ਨਹੀਂ ਮਿਲ ਸਕਦਾ ਸੀ, ਕਿਉਂਕਿ ਮੈਂ ਉਸ ਨੂੰ ਹਮੇਸ਼ਾ ਗਲਤ ਹੀ ਸਮਝਦਾ। ਜਦੋਂ ਅਸ਼ੋਕ ਰਾਤ ਨੂੰ ਘਰ ਗਿਆ ਤਾਂ ਪਹਿਲਾਂ ਦੀ ਤਰ੍ਹਾਂ ਰਾਧਿਕਾ ਪਾਣੀ ਦਾ ਗਲਾਸ ਲੈ ਕੇ ਆਈ, ਪਰ ਸਾਹਮਣੇ ਦਾ ਨਜ਼ਾਰਾ ਦੇਖ ਕੇ ਉਸ ਦੇ ਹੱਥੋਂ ਗਲਾਸ ਡਿੱਗ ਗਿਆ, ਕਿਉਂਕਿ ਸਾਹਮਣੇ ਉਸ ਦਾ ਪਿਤਾ ਤੇ ਅਸ਼ੋਕ ਖੜ੍ਹੇ ਸੀ। ਆਪਣੇ ਪਿਤਾ ਨੂੰ ਸਾਹਮਣੇ ਦੇਖ ਕੇ ਰਾਧਿਕਾ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਹ ਕੰਬਦੀ ਹੋਈ ਆਪਣੇ ਪਿਤਾ ਕੋਲ ਗਈ ਤੇ ਫਿਰ ਉਸ ਨੂੰ ਜੱਫੀ ਪਾ ਕੇ ਰੋਣ ਲੱਗੀ। ਪਰ ਹੁਣ ਸਾਰੀਆਂ ਗਲਤਫਹਿਮੀਆਂ ਦੂਰ ਹੋ ਗਈਆਂ ਸਨ। ਇੱਕ ਵਾਰ ਫਿਰ ਰਾਧਿਕਾ ਸ਼ੁਕਰਗੁਜ਼ਾਰ ਨਜ਼ਰਾਂ ਨਾਲ ਅਸ਼ੋਕ ਵੱਲ ਦੇਖਣ ਲੱਗੀ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।